ਜਿਵੇਂ ਹੁਣ ਬਹੁਤ ਵੱਡੇ ਵੱਡੇ ਨਾਮੀ ਗੈਂਗਸਟਰ ਨੇ ਪੰਜਾਬ ਦੇ ਵਿੱਚ, ਲਾਰੈਂਸ ਹੋ ਗਿਆ, ਬੰਬੀਹਾ ਹੋ ਗਿਆ, ਉਹਨਾਂ ਦਾ ਅੱਡ ਰੌਲਾ ਚੱਲ ਰਿਹਾ ਆ।
ਹਾਂਜੀ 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 ਬਿਲਕੁਲ ਬਿਲਕੁਲ ਜੀ।
ਫਿਰ ਤੁਸੀਂ ਵੀ ਕਿਤੇ ਨਾ ਕਿਤੇ, ਕਿਉਂਕਿ ਜਿ- ਜਿੰਨੀ ਜੇਲ੍ਹ ਤੁਸੀਂ ਕੱਟ ਕੇ ਆਏ ਹੋ, ਜਿੰਨੀ ਕੈਦ ਤੁਸੀਂ ਕੱਟੇ,
A B C D Z ਤੱਕ ਜਿੰਨੇ ਬਦਮਾਸ਼ ਨੇ ਸਭ ਨੇ ਇਹ ਨਾਲ, ਸਭ ਚਾਹੇ ਹੈਗਾ ਸਭ ਤਾਂ ਸਭ।
ਸਭ ਲਾਰੈਂਸ। ਜੇ ਮੰਨ ਲਓ ਤੁਹਾਨੂੰ ਪਰਮਾਤਮਾ ਇੱਕ ਐਸੀ ਛੜੀ ਦੇ ਦੇ ਵੀ ਜ਼ਿੰਦਗੀ ਸੁਧਾਰ ਲੈ ਲੈ ਜਿੰਨੀ ਸੁਧਾਰ ਸਕਦਾ, ਫਿਰ ਕੀ ਕਰੇਂਗੇ?
ਹਾਂਜੀ, ਗੁੱਸਾ ਹੁੰਦਾ ਇੱਕ ਮਿੰਟ ਦਾ, ਦੋ ਮਿੰਟ ਦਾ ਹੁੰਦਾ।
ਹੂੰ
ਬੰਦਾ ਮਾਰਨਾ ਬਹੁਤ ਮਾੜੀ ਗੱਲ ਆ, ਬੰਦੇ ਨੂੰ ਜਨਮ ਮਸਾਂ ਮਿਲਦਾ।
ਤੁਹਾਡੇ ਤੇ ਕੁੱਲ ਕਿੰਨੇ ਪਰਚੇ ਨੇ? ਕੁੱਲ ਜਿਵੇਂ ਤੁਸੀਂ ਦੱਸਿਆ, ਤੁਸੀਂ ਕੁੱਲ ਅਠਾਈ ਪਰਚੇ, ਤੇ ਸਾਰੇ ਪਰਚੇ ਕਿਸ ਤਰੀਕੇ ਦੇ ਨੇ?
ਕੁੱਲ ਅਠਾਈ ਪਰਚੇ ਆ ਜੀ। ਹਾਂਜੀ,
ਮਰਡਰ ਨੇ ਜਾਂ ਕੀ ਨੇ?
ਮੇਰੇ ਤੇ ਨਾ ਕੋਈ ਐਨ ਡੀ ਪੀ ਐਸ ਦਾ ਪਰਚਾ, ਨਾ ਕੋਈ ਚੋਰੀ ਦਾ ਪਰਚਾ, ਨਾ ਕੋਈ ਚਾਰ ਸੌ ਵੀਹ ਦਾ ਪਰਚਾ, ਨਾ ਕੋਈ ਨਸ਼ੇ ਵਾਲਾ, ਸਾਰੇ ਲੜਾਈ ਝਗੜਿਆਂ ਵਾਲੇ ਜਾਂ ਜੇਲ੍ਹਾਂ 'ਚ ਫੋਨ ਫਾਨ ਦੇ ਪਰਚੇ ਆ, ਜਾਂ ਚਾਰ ਸੌ ਬਵੰਜਾ ਕਿਸੇ ਦੇ ਘਰੇ ਵੜਨ ਦਾ, ਜਾਂ ਤਿੰਨ ਸੌ ਛੱਤੀ ਕਿਸੇ ਦੇ ਗੋਲੀ ਚਲਾਉਣ ਦਾ, ਤਿੰਨ ਸੌ ਸੱਤ ਦੇ, ਤਿੰਨ ਸੌ ਛੱਬੀ ਦੇ।
ਮਾਣ ਜਿਹਾ ਹੁੰਦਾ ਵੀ ਐਂ ਜੀ, ਜਿਵੇਂ ਸੇ ਸਿਫਰ ਜਿਹਾ ਲਾ ਜਾਂਦੇ ਤਿੰਨ ਸੌ ਦੋ, ਚਾਰ ਸੌ ਇੰਨੇ
ਹੁੰਦਾ ਅੰਦਰ, ਹੁੰਦਾ ਅੰਦਰ ਮਾਣ ਕਰਾਉਂਦੇ ਆ। ਤਿੰਨ ਸੌ ਤਿੰਨ ਸੌ ਦੋ ਵਾਲੇ ਦੀ ਇੱਜ਼ਤ ਤਾਂ ਹੋਰ ਆ, ਚੋਰੀ ਵਾਲੇ ਦੀ ਹੋਰ ਆ, ਰੇਪ ਵਾਲੇ ਦੀ ਹੋਰ ਆ।
ਅੰਦਰ ਮਾਣ ਹੁੰਦਾ। ਤੁਹਾਡੇ ਅੰਦਰ ਵੀ ਗੈਂਗ ਬਣੇ ਹੁੰਦੇ ਨੇ ਸਾਰੇ?
ਬਿਲਕੁਲ ਸਾਰੇ।
ਜਿਵੇਂ ਹੁਣ ਬਹੁਤ ਵੱਡੇ ਵੱਡੇ ਨਾਮੀ ਗੈਂਗਸਟਰ ਨੇ ਪੰਜਾਬ ਦੇ ਵਿੱਚ, ਲਾਰੈਂਸ ਹੋ ਗਿਆ, ਬੰਬੀਹਾ ਹੋ ਗਿਆ, ਉਹਨਾਂ ਦਾ ਅੱਡ ਰੌਲਾ ਚੱਲ ਰਿਹਾ ਆ।
ਹਾਂਜੀ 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 ਬਿਲਕੁਲ ਬਿਲਕੁਲ ਜੀ।
ਫਿਰ ਤੁਸੀਂ ਵੀ ਕਿਤੇ ਨਾ ਕਿਤੇ, ਕਿਉਂਕਿ ਜਿ- ਜਿੰਨੀ ਜੇਲ੍ਹ ਤੁਸੀਂ ਕੱਟ ਕੇ ਆਏ ਹੋ, ਜਿੰਨੀ ਕੈਦ ਤੁਸੀਂ ਕੱਟੇ,
A B C D Z ਤੱਕ ਜਿੰਨੇ ਬਦਮਾਸ਼ ਨੇ ਸਭ ਨੇ ਇਹ ਨਾਲ, ਸਭ ਚਾਹੇ ਹੈਗਾ ਸਭ ਤਾਂ ਸਭ
ਸਭ ਲਾਰੈਂਸ। ਅੱਛਾ।
ਐ ਫੇਸ ਟੂ ਫੇਸ ਨਾਲ ਦੀ ਨਾਲ ਚੀਜ਼ਾਂ।
ਹੂੰ
ਕਿਉਂਕਿ ਮੈਂ ਮੇਰੇ ਤਕਰੀਬਨ ਜੇਲ੍ਹ ਆਪਣੇ ਪੰਜਾਬ 'ਚ ਜੇਲ੍ਹਾਂ ਸ਼ਾਇਦ ਚੌਵੀ ਜਾਂ ਅਠਾਈ ਇੰਨੇ ਕੁਛ ਸਮਥਿੰਗ ਆ ਕੁਛ, ਮੈਂ ਸਿਰਫ ਦੋ ਜਾਂ ਤਿੰਨ ਜੇਲ੍ਹਾਂ 'ਚ ਨਹੀਂ ਗਿਆ, ਬਾਕੀਆਂ ਸਾਰੀਆਂ ਜੇਲ੍ਹਾਂ 'ਚ ਗਿਆ। ਇਹੋ ਜਿਹੀ ਕੋਈ ਕਈ ਜੇਲ੍ਹਾਂ ਤਾਂ ਬੰਦ ਵੀ ਹੋ ਗਈਆਂ ਜਿਨ੍ਹਾਂ 'ਚ ਮੈਂ ਰਹਿੰਦਾ ਹੁੰਦਾ ਸੀ, ਕਈ ਜੇਲ੍ਹਾਂ ਸ਼ੁਰੂ ਹੋਈਆਂ ਨੇ ਜਿਨ੍ਹਾਂ 'ਚ ਮੈਂ ਜਾ ਵੀ ਆਇਆ ਨਵੀਆਂ।
ਹੂੰ ਤੁਹਾਨੂੰ ਜ਼ਿਆਦਾ ਅੱਜ ਦਾ ਯੂਥ
ਪਰ ਜੇਲ੍ਹ ਨੇ ਬਹੁਤ ਕੁਛ ਸਿਖਾਇਆ, ਬਹੁਤ ਕੁਛ ਸਿਖਾਇਆ।
ਜਿਵੇਂ ਕਿ
ਸਬਰ।
ਜੇ ਮੰਨ ਲਓ ਤੁਹਾਨੂੰ ਪਰਮਾਤਮਾ ਇੱਕ ਐਸੀ ਛੜੀ ਦੇ ਦੇ ਵੀ ਜ਼ਿੰਦਗੀ ਸੁਧਾਰ ਲੈ ਲੈ ਜਿੰਨੀ ਸੁਧਾਰ ਸਕਦਾ, ਫਿਰ ਕੀ ਕਰਾਂਗੇ?
ਹਾਂਜੀ
ਕਦੇ ਅਫਸੋਸ ਮਨਾਓਗੇ ਜਿਨ੍ਹਾਂ ਨੂੰ ਮਾਰਿਆ?
ਹਾਂਜੀ ਬਿਲਕੁਲ, ਉਹ ਤਾਂ ਪਹਿਲਾਂ ਕਹਿ ਚੁੱਕਿਆ ਤੁਹਾਨੂੰ ਮੈਂ, ਕਿਸੇ ਦਾ ਹੱਸਦਾ ਵਸਦਾ ਘਰ ਉੱਜੜ ਜਾਣਾ, ਸਾਡੇ ਉੱਥੋਂ ਉੱਜੜ ਜਾਣਾ। ਚਲੋ ਆਹੀ ਲਾ ਲਓ ਤੁਸੀਂ ਆਹ ਗੱਲ, ਚਲੋ ਸਟੇਟ ਦੀ ਮੈਂ ਆਹੀ ਕਹੂੰਗਾ, ਮੇਰੇ ਤੋਂ ਜਿਹੜੇ ਆਹ ਕਰਮ ਹੋਏ ਆ ਆਹੀ ਵਾਪਸ ਲੈ ਲਵੇ ਜਿਹੜੇ ਬੰਦੇ ਮੇਰੇ ਹੱਥੋਂ ਜੋ ਵੀ ਹੋਇਆ ਨੁਕਸਾਨ ਹੋਇਆ ਮੇਰੇ ਹੱਥੋਂ, ਉਹ ਚੀਜ਼ ਮੇਰੇ ਤੋਂ ਚਲਿਆ ਜਾਵੇ, ਹੋਰ ਮੈਨੂੰ ਕੋਈ ਪਛਤਾਵਾ ਨਹੀਂ। ਹੋਰ ਜ਼ਿੰਦਗੀ 'ਚ ਮੈਂ ਆਪਦੇ ਇਸ ਹੋਸ਼ ਹਵਾਸ 'ਚ ਕਹਿ ਰਿਹਾ, ਮੈਂ ਇਹੋ ਜਿਹਾ ਕੋਈ ਮਾੜਾ ਕਰਮ ਨਹੀਂ ਕੀਤਾ, ਇਹੋ ਜਿਹਾ ਕੋਈ ਮਾੜਾ ਕਰਮ ਕਰਮ ਨਹੀਂ ਕੀਤਾ ਜਿਹੜਾ ਮੈਨੂੰ ਅਫਸੋਸ ਹੋਵੇ। ਪਰ ਹਾਂ, ਆਹ ਚੀਜ਼ਾਂ ਸੁਣ ਕੇ ਅਤੇ ਉਹ ਸੋਚ ਕੇ ਅਫਸੋਸ ਹੁੰਦਾ ਕਿ ਸਾਲਾ ਕਿ ਘਰ ਉੱਜੜ ਗਿਆ ਕਿਸੇ ਦਾ ਯਾਰ।